ਪੰਜਾਬ ਦੀ ਸਰਕਾਰ ਨੇ, ਮੈਂ ਉੱਥੇ ਗਿਆ ਤੇ ਪਤਾ ਲੱਗਾ ਵੀ ਹਿਮਾਚਲ ਦੀਆਂ ਗੱਡੀਆਂ ਇੱਥੋਂ ਆ ਕੇ ਭਰ ਰਹੀਆਂ ਤੇ ਸਾਨੂੰ ਹਿਮਾਚਲ ਦੇ ਵਿੱਚ ਭਰਨ ਨਹੀਂ ਦਿੱਤਾ ਜਾ ਰਿਹਾ। ਵਿਤਕਰਾ ਹੋਇਆ ਪੰਜਾਬ ਦੇ ਨਾਲ। ਜੇ ਕੋਈ ਗੁੰਡਾਗਰਦੀ ਕਰਦਾ, ਉਹਦੀ ਕਮੇਟੀ ਬਣਾਓ, ਐਸਡੀਐਮ ਸਾਹਿਬ ਨੂੰ ਇੰਚਾਰਜ ਬਣਾਓ, ਉੱਤੇ ਕਾਰਵਾਈ ਕਰੋ ਜਿਹੜਾ ਬੰਦਾ ਗੁੰਡਾਗਰਦੀ ਕਰਦਾ। ਹਿਮਾਚਲ ਗਵਰਨਮੈਂਟ ਕੋਈ ਮਾੜਾ ਕਵੇ ਯਾਰ, ਮੈਂ ਕਹਿੰਦਾ ਉਹ ਗਵਰਨਮੈਂਟ ਚੰਗੀ ਆ ਜਿਹੜੀ ਕਹਿੰਦੀ ਮੈਂ ਆਪਣੇ ਲੋਕਲ ਬੰਦਿਆਂ ਨੂੰ ਕੰਮ ਦੇਣਾ। ਇੰਡਸਟਰੀ ਸਾਡੇ ਲੱਗੀ ਆ, ਧੂੰਆਂ ਸਾਡੇ ਬੰਦੇ ਫੱਕਦੇ ਇਹਦਾ ਇਹਦਾ ਲਾਭ ਵੀ ਸਾਡੇ ਬੰਦਿਆਂ ਨੂੰ ਹੋਵੇ, ਨੌਕਰੀਆਂ ਵੀ ਸਾਡੇ ਬੰਦਿਆਂ ਨੂੰ ਮਿਲਣ। ਅੱਜ ਪੰਜਾਬ ਨਾਲ ਕੀ ਹੋ ਰਿਹਾ? ਕੋਈ ਪੰਜਾਬੀ ਜਾ ਕੇ ਕੋਈ ਵੀ ਬੰਦਾ ਬਾਹਰਲੇ ਕੰਟਰੀ ਦਾ, ਆਪਣੇ ਬਾਹਰਲੀ ਸਟੇਟ ਦਾ ਜ਼ਮੀਨ ਨਹੀਂ ਲੈ ਸਕਦਾ। ਤੇ ਪੰਜਾਬ ਵਿੱਚ ਕੀ ਆ? ਅੱਧਾ ਚੰਡੀਗੜ੍ਹ ਹਿਮਾਚਲ ਦੇ ਨਾਲ ਭਰਿਆ ਹੋਇਆ। ਜੇ ਹਿਮਾਚਲ ਸਾਨੂੰ ਕੰਮ ਨਹੀਂ ਦਿੰਦਾ ਟਰੱਕ ਆਪਰੇਟਰਾਂ ਨੂੰ, ਤੇ ਅਸੀਂ ਪੰਜਾਬ ਦੇ ਟਰੱਕ ਆਪਰੇਟਰ ਕਿਉਂ ਕੰਮ ਕਰਨ ਦੇਵਾਂਗੇ? ਨਹੀਂ ਕੰਮ ਹੋਣਾ।
ਪਹੁੰਚੋ, ਕੀ ਮਸਲਾ, ਕੀ ਗੱਲ ਹੈ?
ਮੈਂ ਪਿਛਲੇ ਮੇਰਾ ਖਿਆਲ ਲਗਭਗ ਵੀਹ ਪੱਚੀ ਦਿਨ ਤੋਂ ਪੰਜਾਬ ਦੇ ਦੌਰੇ ਤੇ ਆ, ਵੱਖ-ਵੱਖ ਜਗ੍ਹਾ ਤੇ ਜਾ ਰਿਹਾ। ਪੰਜਾਬ ਦੇ ਜਿਹੜੇ ਆਪਰੇਟਰ ਆ, ਪੰਜਾਬ ਦੇ ਟਰੱਕ ਦੇ ਪ੍ਰਧਾਨ ਸਾਹਿਬਾਨ ਆ, ਉਹਨਾਂ ਨਾਲ ਮੀਟਿੰਗਾਂ ਕਰ ਰਿਹਾ, ਜ਼ਿਲ੍ਹੇ ਵਾਈਜ਼ ਮੀਟਿੰਗਾਂ ਕਰ ਰਿਹਾ। ਮੀਟਿੰਗ ਕਰਨ ਬਾਅਦ ਬਹੁਤੀ ਜਗ੍ਹਾ ਜ਼ਿਲ੍ਹਾ ਪ੍ਰਧਾਨ ਨਿਯੁਕਤ ਕੀਤੇ ਜਾ ਰਹੇ ਆ, ਸੰਗਠਨ ਨੂੰ ਕਾਇਮ ਕੀਤਾ ਜਾ ਰਿਹਾ। ਉਸ ਤੋਂ ਇਲਾਵਾ ਅਸੀਂ ਉੱਥੇ ਰੋਡ ਬਲੌਕ ਕਰਕੇ, ਅੱਜ ਚਲੋ ਲੇਟ ਹੋ ਗਿਆ ਇਸ ਕਰਕੇ, ਨਹੀਂ ਤਾਂ ਪ੍ਰੋਗਰਾਮ ਦੇ ਵਿੱਚ ਤਾਂ ਇਹ ਹੁੰਦਾ ਕਿ ਉਧਰ ਨੂੰ ਰੋਡ ਬਲੌਕ ਕਰਨਾ, ਸਰਕਾਰ ਦੇ ਖਿਲਾਫ ਦੋ ਘੰਟੇ ਸੜਕਾਂ ਤੇ ਬੈਠਣਾ, ਨਾਅਰੇਬਾਜ਼ੀ ਕਰਨੀ। ਪਰ ਅੱਜ ਸਾਡਾ ਜਿਹੜਾ ਚੋਣ ਦੀ ਪ੍ਰਕਿਰਿਆ ਸ਼ੁਰੂ ਹੋਈ ਹੋਈ ਆ, ਮੈਂ ਕਿਉਂਕਿ ਪ੍ਰਧਾਨ ਦੀ ਉਹ ਅਸਤੀਫਾ ਦੇ ਚੁੱਕਾ ਪੰਜਾਬ ਦੀ ਪ੍ਰਧਾਨਗੀ ਤੋਂ, ਫਿਰ ਮੇਰਾ ਫਰਜ਼ ਨਹੀਂ ਬਣਦਾ ਕਿ ਮੈਂ ਇਸ ਕੰਮ ਦੀ ਅਗਵਾਈ ਕਰਾਂ। ਉਹਨੂੰ ਲੈ ਕੇ ਤਾਂ ਅੱਜ ਦਾ ਪ੍ਰੋਗਰਾਮ ਨਹੀਂ ਬਣਾਇਆ। ਉਹਨੂੰ ਲੈ ਕੇ ਵਿਰਕ ਸਾਹਿਬ ਜਿਹੜਾ ਸਾਡੇ ਸਾਡੇ ਜਿਹੜੇ ਮੇਰੇ ਵੱਡੇ ਵੀਰ ਨੇ, ਲੰਬੇ ਸਮੇਂ ਤੋਂ ਮੇਰੇ ਨਾਲ ਚੱਲ ਰਿਹਾ, ਸਰਦਾਰ ਗੁਰਬਚਨ ਸਿੰਘ ਜੀ ਵਿਰਕ, ਜਿਹੜੇ ਅੱਜ ਚੋਣ ਇੰਚਾਰਜ ਨੇ, ਇਲੈਕਸ਼ਨ ਇੰਚਾਰਜ ਨੇ, ਪਟਿਆਲੇ ਦੇ ਪ੍ਰਧਾਨ ਨੇ, ਦੇਵੀਗੜ੍ਹ ਟਰੱਕ ਯੂਨੀਅਨ ਦੇ ਪ੍ਰਧਾਨ ਨੇ, ਤੇ ਅੱਜ ਪੰਜਾਬ ਦੇ ਵੀ ਸਰਪ੍ਰਸਤ ਇਹੀ ਚਲਾ ਰਿਹਾ ਪੰਜਾਬ ਨੂੰ। ਤੇ ਸੋ ਮੈਂ ਇਹਨਾਂ ਦੇ ਨਾਲ ਆਇਆ ਸੀ। ਇਹਨਾਂ ਨੇ ਕਿਹਾ ਸੀ ਕਿ ਪ੍ਰਧਾਨ ਜੀ ਤੁਸੀਂ ਮੇਰੇ ਨਾਲ ਚਲੋ, ਮੈਂ ਇਕੱਲੇ ਨਹੀਂ ਜਾਣਾ, ਕਿਉਂਕਿ ਕਈ ਜਗ੍ਹਾ ਤੇ ਹੁੰਦਾ ਵੀ ਨਹੀਂ ਪਤਾ ਪੂਰਾ ਪ੍ਰਧਾਨ ਜੀ ਨੂੰ। ਸੋ ਸਾਡੇ ਪ੍ਰਧਾਨ ਜੀ ਦਾ ਸਾਡੇ ਜਿਹੜਾ ਹੈਗਾ ਸੀਗਾ ਉਹਦੇ ਚ ਆ ਜਾਓ ਇੱਧਰ। ਸਾਡਾ ਜਿਹੜਾ ਜਿਹਨੂੰ ਲੈ ਕੇ ਅਸੀਂ ਇਹ ਆ ਵੀ ਇਹਦੀ ਇੱਕ ਚੋਣ ਕਰਾਉਣ ਲੱਗੇ, ਪਹਿਲੀ ਵਾਰੀ ਹੋਣ ਲੱਗੀ ਜਿਹੜੀ ਚੋਣ ਆ, ਅੱਜ ਤੱਕ ਟਰੱਕ ਦੀ ਚੋਣ ਨਹੀਂ ਹੋਈ ਪੰਜਾਬ ਦੀ, ਉਹਦੀਆਂ ਵੋਟਾਂ ਪੈਣਗੀਆਂ। ਵਿਰਕ ਸਾਹਿਬ ਜੀ, ਸਰਦਾਰ ਰਾਮਪਾਲ ਸਿੰਘ ਜੀ ਬਹਿਣੀਵਾਲ ਸਾਹਿਬ, ਇਹਨਾਂ ਦੀ ਜਿਹੜੀ ਆ ਸਾਰੀ ਜਿਹੜਾ ਹੈਗਾ ਇਹ ਗਠਨ ਕਰਨਗੇ, ਕਮੇਟੀ ਬਣਾਉਣੀ, ਚਾਰ ਮੈਂਬਰਾਂ ਦੀ ਬਣਾਉਣੀ, ਪੰਜ ਦੀ ਬਣਾਉਣੀ। ਉਹ VOTING ਜਿਹੜੀ ਬੰਦ ਸੀਲਿੰਗ ਲਿਫਾਫੇ ਦੇ ਵਿੱਚ ਹੋਊਗੀ, ਇੱਕ ਟਰੱਕ ਯੂਨੀਅਨ ਦੀ ਇੱਕ ਵੋਟ ਹੋਊਗੀ। ਉਹਨੂੰ ਲੈ ਕੇ ਮੈਂ ਕਹਿਣਾ ਕਹਿਣਾ ਆਇਆ ਸੀ ਕਿ ਪੰਜਾਬ ਦੇ ਟਰੱਕ ਆਪਰੇਟਰ ਉਹਦੇ ਵਿੱਚ ਵੱਡੀ ਤਾਦਾਦ ਦੇ ਵਿੱਚ ਜਿਹੜੇ ਯੂਨੀਅਨ ਦੇ ਪ੍ਰਧਾਨ ਸਾਹਿਬਾਨ ਨੇ, ਕਮੇਟੀ ਦੇ ਵਿੱਚ ਮਤੇ ਪਾਓ, ਆਪਣੀਆਂ ਕੀ ਮੰਗਾਂ ਆ ਤੁਹਾਡੀਆਂ, ਕੀ ਤੁਸੀਂ ਚਾਹੁੰਦੇ ਸਾਡੀ ਟਰੱਕ ਯੂਨੀਅਨ ਦੀ ਕਿਹੜੀ ਸਾਡੀ ਆਪਣੀ ਲੋਕਲ ਮੰਗ ਕੀ ਆ, ਉਹ ਵਿੱਚ ਦਰਜ ਕਰੋ ਆਪਣੇ ਮਤੇ ਦੇ ਵਿੱਚ। ਉਹਨੂੰ ਕਮੇਟੀ ਦਾ ਮਤਾ ਪਾ ਕੇ ਨਾਲ ਉਹਦੀ ਫੋਟੋ ਕਾਪੀ ਲਾ, ਨਾਲ ਆਪਣਾ ਲੈਟਰ ਹੈਡ ਉੱਤੇ ਲਾ ਕੇ ਵੋਟ ਦੇ ਵਿੱਚ ਇਹ ਲਿਖਿਆ ਜਾਵੇ ਕਿ ਅਸੀਂ ਫਲਾਣੇ ਬੰਦੇ ਨੂੰ ਵੋਟ ਪਾਉਣਾ ਚਾਹੁੰਦੇ ਆ, ਜਿਹੜਾ ਵੀ ਜਿਹੜੇ ਵੀ ਇਲੈਕਸ਼ਨ ਲੜ ਰਹੇ, ਜਾਂ ਖਾਲੀ ਥਾਂ ਰੱਖ ਲਓ, ਉਧਰ ਨੂੰ ਭਰ ਲਓ।
ਇਹਦੇ ਕੈਂਡੀਡੇਟ ਜਿਹੜੇ ਹੈਗੇ ਨੇ, ਕੈਂਡੀਡੇਟ ਐਲਾਨ ਕੀਤੇ ਹੋਏ ਨੇ ਜਾਂ ਕਿੱਦਾਂ ਜੀ?
ਜਾਂ ਕੈਂਡੀਡੇਟ ਯਾਰ ਐਲਾਨ ਹੀ ਹੈ, ਇੱਕ ਸਾਡੇ ਤੁਹਾਡੇ ਵੱਲੋਂ ਲੜਨਾ ਹੈ, ਇੱਕ ਕੋਈ ਹੋਰ ਜਿਹੜਾ ਮਰਜ਼ੀ ਲੜ ਲਵੇ, ਇੱਕ ਹੈਪੀ ਸੰਧੂ ਸਾਡਾ ਸਾਰਾ।
ਨਹੀਂ, ਤੁਸੀਂ ਆਪ ਕੈਂਡੀਡੇਟ ਹੋ ਜਾਂ ਕੋਈ?
ਨਹੀਂ, ਮੈਂ ਹਲੇ ਕੋਈ ਕੈਂਡੀਡੇਟ ਨਹੀਂ ਹੈਗਾ।
ਇਹੀ ਨੇ ਬਸ ਲੜਨਗੇ ਜੀ।
ਚਲੋ ਉਸ ਚਲੋ ਉਹ ਜਿਹੜੀ ਗੱਲ ਆ, ਉਹ ਜੋ ਸੰਗਤ ਜਿਵੇਂ ਕਹੂਗੀ ਉਹ ਉਸ ਤਰੀਕੇ ਨਾਲ ਲਾ ਲਓ। ਪਰ ਕੋਈ ਗੱਲ ਨਹੀਂ, ਆਪਾਂ ਉਦੋਂ ਇੱਕ ਵਜੇ ਲਿਖਾਉਣਾ ਆ, ਜੋ ਸੰਗਤ ਕਹੂਗੀ।
ਉਹ ਐਟ ਅ ਟਾਈਮ ਕੈਂਡੀਡੇਟ ਜਾਣੀ ਕਿ ਦਿਖਾਉਂਗੇ?
ਮੈਂ ਨਹੀਂ ਵੈਸੇ ਕੈਂਡੀਡੇਟ ਹੋਣਾ।
ਤੁਸੀਂ ਵੋਟਾਂ ਵਾਲੀਆਂ ਗੱਲਾਂ ਕਰਦੇ ਹੋ, ਪਿਛਲੀ ਸਰਕਾਰ ਨੇ ਵੀ ਟਰੱਕ ਯੂਨੀਅਨ ਭੰਗ ਕੀਤੀ ਤੇ ਮੌਜੂਦਾ ਸਰਕਾਰ ਵੀ ਕਹਿੰਦੀ ਵੀ ਟਰੱਕ ਯੂਨੀਅਨ ਸਾਡੇ ਵੱਲੋਂ ਭੰਗ ਕੀਤੀ ਹੋਈਆਂ ਨੇ, ਇਹਦੇ ਬਾਰੇ ਕਿਵੇਂ ਦੇਖਦੇ ਹੋ?
ਯਾਰ ਪਹਿਲਾਂ ਤਾਂ ਮੈਨੂੰ ਇੱਕ ਗੱਲ ਦੱਸੋ, ਮੈਨੂੰ ਸਰਕਾਰਾਂ ਤੋਂ ਬੜੀ ਇਸ ਗੱਲ ਦੀ ਆਉਂਦੀ ਆ, ਟਰੱਕ ਯੂਨੀਅਨ ਯਾਰ ਇਹਨਾਂ ਨੇ ਬਣਾਈ ਆ, ਇਹਨਾਂ ਨੇ ਮਾਨਤਾ ਦਿੱਤੀ ਸਾਨੂੰ ਕੋਈ? ਟਰੱਕ ਯੂਨੀਅਨ ਤੁਸੀਂ ਐਸੋਸੀਏਸ਼ਨ ਬਣਾਈ ਆ ਪ੍ਰਧਾਨ ਸਾਹਿਬ, ਸਾਡੇ ਲੋਕ ਅਸੀਂ ਸਿਰ ਜੋੜ ਕੇ ਬੈਠ ਗਏ ਇੱਕ ਥਾਂ ਤੇ। ਮੰਨ ਲਓ ਅਸੀਂ ਭਵਾਨੀਗੜ੍ਹ ਦੇ ਵਿੱਚ ਬੈਠੇ ਆ, ਇਹਨਾਂ ਪਿੰਡਾਂ ਦੇ ਲੋਕ ਇੱਕ ਥਾਂ ਤੇ ਬੈਠ ਕੇ ਕਹਿੰਦੇ ਆ ਵੀ ਅਸੀਂ ਰਲ ਮਿਲ ਕੇ ਕੰਮ ਕਰਨਾ, ਬਰਾਬਰ ਕੰਮ ਕਰਨਾ। ਇਹ 'ਚ ਸਰਕਾਰ ਨੂੰ ਕੀ ਤਕਲੀਫ ਆ? ਮੈਂ ਪਿਛਲੇ ਦਿਨੀ ਕੀਰਤਪੁਰ ਸਾਹਿਬ ਜਾ ਗਿਆ, ਬਾਕੀ ਯੂਨੀਅਨ ਦਾ ਦੌਰਾ ਕਰਦਾ, ਹੋ ਕੀ ਰਿਹਾ? ਸਾਨੂੰ ਵਿਤਕਰਾ ਕਿਉਂ ਹੋ ਰਿਹਾ? ਦੇਖੋ, ਜਿਹੜੀ ਗੱਲ ਸਹੀ ਹੈ, ਭਾਵੇਂ ਪੰਜਾਬ ਦੀ ਸਰਕਾਰ ਹੈ, ਜੋ ਗਲਤ ਹੋਇਆ ਉਹਨੂੰ ਗਲਤ ਨੂੰ ਗਲਤ ਕਿਹਾ ਜਾਊਗਾ। ਪੰਜਾਬ ਦੀ ਸਰਕਾਰ ਨੇ, ਮੈਂ ਉੱਥੇ ਗਿਆ ਤੇ ਪਤਾ ਲੱਗਾ ਵੀ ਹਿਮਾਚਲ ਦੀਆਂ ਗੱਡੀਆਂ ਇੱਥੋਂ ਆ ਕੇ ਭਰ ਰਹੀਆਂ ਤੇ ਸਾਨੂੰ ਹਿਮਾਚਲ ਦੇ ਵਿੱਚ ਭਰ ਨਹੀਂ ਦਿੱਤਾ ਜਾ ਰਿਹਾ। ਵਿਤਕਰਾ ਹੈ ਪੰਜਾਬ ਦੇ ਨਾਲ। ਸਾਡੀ ਬਦਕਿਸਮਤੀ ਆ ਕਿ ਅਸੀਂ ਪੰਜਾਬ 'ਚ ਪੈਦਾ ਹੋਏ, ਅਸੀਂ ਟੈਕਸ ਦੇ ਰਹੇ ਹਾਂ ਸਾਰਾ ਕੁਝ ਪੰਜਾਬ ਨੂੰ। ਤੇ
ਪੰਜਾਬ ਦੇ ਮੁੱਖ ਮੰਤਰੀ ਕਹਿੰਦੇ ਨੇ, ਅਗਰ ਕਹਿੰਦੇ ਕੋਈ ਟਰੱਕ ਯੂਨੀਅਨ ਮੇਰਾ ਗੁੰਡਾ ਕਰਦੀ, ਕੋਈ ਡਰਾਈਵਰ ਕਰਦਾ, ਤਾਂ ਮੈਨੂੰ ਸਿੱਧਾ ਦੱਸੋ, ਮੈਂ ਉਹਦਾ ਹੱਲ ਕਰੂੰਗਾ। ਉਹਦੇ ਬਾਰੇ ਕਿਵੇਂ ਦੇਖਦੇ ਹੋ?
ਯਾਰ ਮੈਂ ਇਸ ਗੱਲ ਤੇ ਅਸੀਂ ਆਪ ਐਗਰੀ ਕਰਦੇ ਹਾਂ, ਜੇ ਕੋਈ ਗੁੰਡਾਗਰਦੀ ਕਰਦਾ ਉਹਦੀ ਕਮੇਟੀ ਬਣਾਓ, ਐਸਡੀਐਮ ਸਾਹਿਬ ਨੂੰ ਇੰਚਾਰਜ ਬਣਾਓ, ਉੱਤੇ ਕਾਰਵਾਈ ਕਰੋ ਜਿਹੜਾ ਬੰਦਾ ਗੁੰਡਾਗਰਦੀ ਕਰਦਾ। ਜੇ ਇੱਕ ਬੰਦਾ ਗੁੰਡਾਗਰਦੀ ਕਰਦਾ ਤਾਂ ਸਾਰਾ ਪੰਜਾਬ ਥੋੜੀ ਗਲਤ ਹੋ ਗਿਆ। ਅੱਜ ਕੀ ਨਹੀਂ ਹੁੰਦਾ ਪੰਜਾਬ ਦੇ ਵਿੱਚ? ਜੇ ਕਿਸੇ ਦਿਨ ਟਾਈਮ ਲੱਗਾ ਫਿਰ ਇਹ ਵੀ ਦੱਸਾਂ ਕੀ ਪੰਜਾਬ 'ਚ ਨਹੀਂ ਹੁੰਦਾ। ਮੈਨੂੰ ਇੱਕ ਗੱਲ ਦੱਸੋ, ਮੁੱਖ ਮੰਤਰੀ ਸਾਹਿਬ ਇਹ ਵੀ ਦੱਸਣਾ ਚਾਹੀਦਾ ਨਾ। ਮੁੱਖ ਮੰਤਰੀ ਸਾਹਿਬ ਕਹਿੰਦੇ ਗੋਰੇ ਆਉਣਗੇ ਬਾਹਰੋਂ ਆ ਕੇ, ਵਿਦੇਸ਼ 'ਚੋਂ ਆ ਕੇ ਕੰਮ ਕਰ ਰਹੇ। ਮੈਨੂੰ ਤਾਂ ਇਹ ਲੱਗਦਾ ਕਿ ਹਿਮਾਚਲ ਦੇ ਜੀਣ ਦੇ ਸਾਡੇ ਰੰਗ ਥੋੜੇ ਪੱਕੇ ਆ, ਹਿਮਾਚਲ ਜੀ ਦੇ ਰੰਗ ਗੋਰੇ ਆ। ਤੇ ਇਹਨਾਂ ਨੂੰ ਕਹਿੰਦੇ ਸੀ ਵੀ ਜਿਹੜੇ ਹਿਮਾਚਲ ਤੋਂ ਆ ਕੇ ਪੰਜਾਬ 'ਚ ਕੰਮ ਕਰ ਰਹੇ ਨੇ, ਇਹਨਾਂ ਨੂੰ ਗੋਰੇ ਨਾ ਕਹਿੰਦੇ ਹੁਣ ਮੈਨੂੰ ਲੱਗਦਾ, ਕਿਉਂਕਿ ਟੈਕਸ ਅਸੀਂ ਪੰਜਾਬ ਨੂੰ ਦਈਏ, ਉਹ ਟੈਕਸ ਕਿਹਨੂੰ ਦਿੰਦੇ? ਹਿਮਾਚਲ ਗਵਰਨਮੈਂਟ। ਹਿਮਾਚਲ ਗਵਰਨਮੈਂਟ ਕੋਈ ਮਾੜਾ ਕਵੇ ਯਾਰ, ਮੈਂ ਕਹਿੰਦਾ ਉਹ ਗਵਰਨਮੈਂਟ ਚੰਗੀ ਆ ਜਿਹੜੀ ਕਹਿੰਦੀ ਮੈਂ ਆਪਣੇ ਲੋਕਲ ਬੰਦਿਆਂ ਨੂੰ ਕੰਮ ਦੇਣਾ। ਉਹ ਕੀ ਕਹਿੰਦੇ ਆ? ਇੰਡਸਟਰੀ ਸਾਡੇ ਲੱਗੀ ਆ, ਧੂੰਆਂ ਸਾਡੇ ਬੰਦੇ ਫੱਕਦੇ ਇਹਦਾ, ਇਹਦਾ ਲਾਭ ਵੀ ਸਾਡੇ ਬੰਦਿਆਂ ਨੂੰ ਹੋਵੇ, ਨੌਕਰੀਆਂ ਵੀ ਸਾਡੇ ਬੰਦਿਆਂ ਨੂੰ ਮਿਲਣ। ਅੱਜ ਪੰਜਾਬ ਨਾਲ ਕੀ ਹੋ ਰਿਹਾ? ਪੰਜਾਬ ਦੇ ਵਿੱਚ ਹੋਰ ਸੁਣ ਲਓ, ਨਵਾਂ ਕਾਨੂੰਨ ਆ ਗਿਆ। ਹਿਮਾਚਲ ਮੇਰਾ ਵਿਸ਼ਾ ਨਹੀਂ, ਪਰ ਚਲੋ ਦੱਸਦੇ ਹਾਂ। ਹਿਮਾਚਲ ਉੱਤਰਾਖੰਡ ਦੇ ਵਿੱਚ ਕੋਈ ਪੰਜਾਬੀ ਜਾ ਕੇ, ਕੋਈ ਵੀ ਬੰਦਾ ਬਾਹਰਲੇ ਕੰਟਰੀ ਦਾ, ਆਪਣੇ ਬਾਹਰਲੀ ਸਟੇਟ ਦਾ ਜ਼ਮੀਨ ਨਹੀਂ ਲੈ ਸਕਦਾ। ਤੇ ਪੰਜਾਬ ਵਿੱਚ ਕੀ ਆ? ਅੱਧਾ ਚੰਡੀਗੜ੍ਹ ਹਿਮਾਚਲ ਦੇ ਨਾਲ ਭਰਿਆ ਹੋਇਆ। ਜੇ ਸਾਡੇ ਵੀ ਕਾਨੂੰਨ ਉਹ ਲਾਗੂ ਹੋਣਾ ਚਾਹੀਦਾ। ਜੇ ਅੱਜ ਹਿਮਾਚਲ ਦੇ ਵਿੱਚ ਕਾਨੂੰਨ ਹੈ ਗਵਰਨਮੈਂਟ ਦਾ, ਜੇ ਸਾਡੀ ਬੱਸ ਸੌ ਕਿਲੋਮੀਟਰ ਹਿਮਾਚਲ ਜਾਊਗੀ, ਹਿਮਾਚਲ ਦੀ ਬੱਸ ਵੀ ਸੌ ਕਿਲੋਮੀਟਰ ਸਾਡੇ ਜਾਊਗੀ। ਜੇ ਹਿਮਾਚਲ ਸਾਨੂੰ ਕੰਮ ਨਹੀਂ ਦਿੰਦਾ ਟਰੱਕ ਆਪਰੇਟਰਾਂ ਨੂੰ, ਤੇ ਅਸੀਂ ਪੰਜਾਬ ਦੇ ਟਰੱਕ ਆਪਰੇਟਰ ਕਿਉਂ ਕੰਮ ਕਰਨ ਦੇਵਾਂਗੇ? ਨਹੀਂ ਕੰਮ ਕਰਨ ਦੇਵਾਂਗੇ।
ਕੇਂਦਰ ਸਰਕਾਰ ਜਿਹੜੇ ਕਾਨੂੰਨ ਲੈ ਕੇ ਆ ਰਹੀ ਹੈ, ਉਹਦੇ ਬਾਰੇ ਕਿਵੇਂ ਰਾਏ ਹੈ?
ਸਾਰਾ ਜਿਹੜਾ ਤਾਣਾ ਬਾਣਾ ਆ, ਰੌਲਾ ਜਿਹੜਾ ਚੱਲ ਰਿਹਾ, ਉਹ ਕੇਂਦਰ ਸਰਕਾਰ ਦੇ ਖਿਲਾਫ ਚੱਲ ਰਿਹਾ। ਯਾਰ ਕਿਹੜਾ ਕਾਨੂੰਨ ਲੈ ਕੇ ਆਏ ਹੋ ਤੁਸੀਂ? ਤੁਸੀਂ ਕਾਨੂੰਨ ਲੈ ਕੇ ਆਏ ਹੋ, ਜੇ ਐਕਸੀਡੈਂਟ ਜਾਂ ਲਾਪਰਵਾਹੀ ਦੇ ਨਾਲ ਹੁੰਦਾ ਆ ਤੇ ਤੁਸੀਂ ਉਹਦੇ ਵਿੱਚ ਲਾਪਰਵਾਹੀ ਐਕਸੀਡੈਂਟ ਹੋਣ ਦੇ ਵਿੱਚ ਦਸ ਸਾਲ ਦੀ ਸਜ਼ਾ, ਦਸ ਲੱਖ ਰੁਪਏ ਜੁਰਮਾਨਾ। ਨਾਲ ਨਾਲ ਕੀ ਕਿਹਾ ਜਾਂਦਾ ਕਿ ਇਹ ਜਿਹੜੀ ਸਜ਼ਾ ਆ ਇਹ ਕਤਲ ਦੇ ਬਰਾਬਰ ਹੋਊਗੀ। ਉਹ ਯਾਰ ਕਤਲ ਤਾਂ ਸੋਚ ਕੇ ਬੰਦਾ ਕਰਦਾ ਵੀ ਇਹਨੂੰ ਮਾਰਨਾ ਅੱਜ ਯਾਰ, ਠੋਕਿਆ ਮਾਰ ਠੋਕ ਮਾਰਨਾ ਮਾਰਨਾ, ਉਹਨੇ ਮਾਰਿਆ। ਜਿਹੜਾ ਐਕਸੀਡੈਂਟ ਹੁੰਦਾ ਸਿਵਲ ਹੁੰਦਾ, ਕੋਈ ਕੁੱਤਾ ਵੀ ਮਾਰਨਾ ਚਾਹੁੰਦਾ ਵੀ ਕੁੱਤਾ ਮਾਰ ਜਾਵੇ ਮੇਰੀ ਗੱਡੀ ਥੱਲੇ ਆ ਕੇ। ਪਰ ਤੁਸੀਂ ਕਰ ਕੀ ਰਹੇ ਹੋ? ਕਿੰਨੇ ਦੇਸ਼ ਆਜ਼ਾਦ ਕਰਾਇਆ? ਸ਼ਹੀਦ ਆਜ਼ਮ ਭਗਤ ਸਿੰਘ ਨੇ ਪੰਜਾਬੀਆਂ ਦੀ ਦੇਣ ਆ। ਬਾਨਵੇਂ ਪਰਸੈਂਟ ਸਾਡੀਆਂ ਕੁਰਬਾਨੀਆਂ, ਦੋ ਪਰਸੈਂਟ ਸਾਡੀ ਆਬਾਦੀ।
ਕਿਹਨੇ ਸ਼ਹਾਦਤ ਦਿੱਤੀ? ਗੁਰੂ ਤੇਗ ਬਹਾਦਰ ਜੀ ਨੇ ਕਿਹਾ, ਗੁਰੂ ਗੋਬਿੰਦ ਸਿੰਘ ਜੀ ਦੇ ਕਹਿਣ ਤੇ। ਛੋਟੀ ਉਸ ਉਮਰ ਦੇ ਵਿੱਚ ਮੇਰਾ ਨਹੀਂ ਖਿਆਲ ਕਿ ਕੋਈ ਬਾਪ ਆਪਣੇ ਪਿਓ ਨੂੰ ਇਹ ਵੀ ਕਹਿ ਸਕਦਾ ਵੀ ਤੂੰ ਵਿਦੇਸ਼ ਜਾਣਾ ਤੇ ਜਾਇਆ। ਸੋ ਇਹਨਾਂ ਗੱਲਾਂ ਨੂੰ ਅੱਜ ਮੋਦੀ ਜੀ, ਅਮਿਤ ਸ਼ਾਹ ਜੀ ਐਡਾ ਸਹਿਰਿਆ, ਮੈਨੂੰ ਤਾਂ ਸਮਝ ਨਹੀਂ ਆਉਂਦੀ ਕਿਹੜੇ ਕਾਨੂੰਨ ਤੁਸੀਂ ਬਣਾਉਂਦੇ ਹੋ। ਜੇ ਤੁਸੀਂ ਇਹ ਬਣਾ ਰਹੇ ਹੋ ਕਿ ਪੰਜਾਬ ਦੇ ਲੋਕਾਂ ਨੂੰ ਮਾਣ ਆ, ਪੰਜਾਬੀਆਂ ਨਾਲ ਤੁਹਾਡੀ ਈਰਖਾ ਹੈ ਕੋਈ? ਤੁਸੀਂ ਗੱਲਾਂ ਕਰਦੇ ਪੰਜਾਬ ਪੰਜਾਬ ਦੇ ਹਿਤੈਸ਼ੀ, ਅੱਜ ਆਖਰ ਸਾਹਿਬ ਅਬੋਹਰ ਵਾਲੇ ਮਹਾਰਾਜਾ ਸਾਹਿਬ, ਪਹਿਲਾਂ ਕੈਪਟਨ ਅਮਰਿੰਦਰ ਸਿੰਘ ਮਹਾਰਾਜਾ ਸੀ, ਉਹਦੇ ਨਾਲ ਹੀ ਇਹ ਸਿਰ ਜੋੜ ਕੇ ਬਹਿੰਦਾ ਹੁੰਦਾ ਸੀ। ਇਹਨਾਂ ਨੇ ਪੰਜਾਬ ਦਾ ਬੇੜਾ ਗਰਕ ਇਹਨਾਂ ਦੋਵਾਂ ਲੀਡਰਾਂ ਨੇ ਕੀਤਾ ਹੈ। ਜੇ ਪੰਜਾਬ ਦਾ ਬੇੜਾ ਗਰਕ ਕੀਤਾ, ਦੋਨਾਂ ਲੀਡਰਾਂ ਨੇ ਕੀਤਾ।
ਸੰਧੂ ਜੀ, ਅਸੀਂ ਦੇਖਿਆ ਜਦੋਂ ਪਿਛਲੇ ਦਿਨ ਤੁਸੀਂ ਜਦੋਂ ਵਿਰੋਧ ਕਰ ਰਹੇ ਸੀ ਤਾਂ ਤੁਹਾਡੇ ਜਿਹੜੀ ਕਮੈਂਟਬਾਜ਼ੀ ਤੁਹਾਡੇ ਦੇ ਖਿਲਾਫ ਬਹੁਤ ਜ਼ਿਆਦਾ ਕਰ ਰਹੇ ਸੀ ਲੋਕ, ਅਸੀਂ ਸੋਸ਼ਲ ਮੀਡੀਆ ਦੇਖਿਆ। ਤੁਹਾਨੂੰ ਕਿਵੇਂ ਲੱਗਦਾ ਵੀ ਕੋਈ ਵਿਰੋਧੀ ਹੈ ਜਾਂ ਕਿਵੇਂ ਸਰਕਾਰਾਂ ਦੀ ਕੋਈ ਨੀਤੀ ਚੱਲ
ਦੇਖੋ, ਇਹ ਸਰਕਾਰਾਂ ਕਰਾਉਂਦੀਆਂ ਹੁੰਦੀਆਂ। ਤੁਸੀਂ ਮੇਰਾ ਫੇਸਬੁੱਕ ਪੇਜ ਦੇਖ ਲਓ, ਮੇਰਾ ਮੁੰਡਾ ਕਹਿੰਦੇ ਡੀਐਸਪੀ ਲੱਗਾ ਹੋਇਆ, ਮੇਰਾ ਮੁੰਡਾ ਕੈਨੇਡਾ ਦਿਹਾੜੀਆਂ ਕਰਦਾ। ਮੈਂ ਮਲੰਗ ਆਦਮੀ, ਮੈਂ ਕਹਿੰਦਾ ਮੇਰਾ ਅਕਾਊਂਟ ਚੈੱਕ ਕਰੋ। ਮੈਂ ਦੱਸਿਆ ਉਹਦਾ ਅੱਜ ਡੀ ਏਡੀਜੀਪੀ ਇੰਟੈਲੀਜੈਂਸ, ਕਹਿੰਦੇ ਏਡੀ ਕਿਤਾਬ ਹੈ ਤੇਰੇ ਬਾਰੇ ਕੁਝ ਵੀ ਹੈ ਨਹੀਂ। ਮੈਂ ਕਹਿੰਦਾ ਮੈਂ ਹੁਣ ਅਕਾਊਂਟ ਚੈੱਕ ਕਰਾ ਲਓ, ਅੱਜ ਵੀ ਲੱਖ ਰੁਪਈਆ ਬੈਲੈਂਸ ਉਹ ਕਹਿ ਦਿਓ ਗਲਤ ਆ। ਸੋ ਜੇ ਜੇ ਮੈਂ ਕੋਈ ਜਾਇਦਾਦ ਬਣਾਈ, ਕੁਝ ਬਣਾਇਆ, ਮੈਂ ਜਦੋਂ ਦਾ ਲੜਦਾ ਆਪਣੇ ਕੋਲ ਲੜਦਾ, ਕਰੋੜ ਰੁਪਏ ਆਪਣੇ ਕੋਲ ਉਜਾੜਿਆ ਹੋਊਗਾ। ਕੀ ਯਾਰ, ਕੰਮ ਕਰਨਾ ਟਰੱਕਾਂ ਵਾਲੇ ਲੜਨਾ ਲੜਨਾ। ਦੂਜੀ ਗੱਲ ਮੈਂ ਤੁਹਾਨੂੰ ਇਹ ਕਹਿ ਦੇਵਾਂ, ਜਿਹੜੇ ਕਹਿੰਦੇ ਆ ਉਹਨੂੰ ਕਹੋ ਹੈਪੀ ਸੰਧੂ ਨੇ ਪਿੰਡ ਜਾ ਕੇ ਆਪਣੇ ਡੇਢ ਕਰੋੜ ਰੁਪਏ ਲਾ ਕੇ ਟਰਸਟ ਬਣਾਇਆ ਸ੍ਰੀ ਗੁਰੂ ਹਰਕ੍ਰਿਸ਼ਨ ਜੀ, ਮੈਂ ਨਹੀਂ ਬਣਾਇਆ, ਉੱਪਰ ਵਾਲੇ ਨੇ ਬਣਾਇਆ। ਸ੍ਰੀ ਗੁਰੂ ਹਰਕ੍ਰਿਸ਼ਨ ਜੀ ਆਪਣੀ ਜਿੱਦੀ ਨਿੱਜੀ ਜਾਇਦਾਦ ਜਿਹੜੀ ਆ ਤੀਹ ਮਾਲੇ ਜੀਟੀ ਰੋਡ ਦੇ ਉੱਤੇ ਨੱਬੇ ਲੱਖ ਦੀ ਜਗ੍ਹਾ ਦਾ ਟਰਸਟ ਨੂੰ ਦਾਨ ਕਰਤੀ ਹੈ। ਚਲੋ ਟਰਸਟ ਚੱਲੇ ਜਿਹੜਾ ਕਿ ਲੋਕਾਂ ਦਾ ਭਲਾ ਕਰੇ। ਜਿਹੜੇ ਢਾਈ ਸੌ ਰੁਪਏ ਫੁੱਲ ਬਾਡੀ ਚੈੱਕਅਪ ਕਰਦੇ ਆ, ਦਸ ਰੁਪਏ ਓਪੀਡੀ ਆ, ਐਕਸਰੇ ਮਸ਼ੀਨ ਲਾ ਰਹੇ ਆ ਜਿਹੜੀ ਵੀਹ ਰੁਪਏ ਚ ਐਕਸਰੇ ਕਰਾਂਗੇ। ਇਦਾਂ ਦੇ ਕੰਮ ਕਰਨਾ ਚਾਹੁੰਦੇ ਯਾਰ। ਜੇ ਮੈਂ ਕਰਪਟ
ਜਿਹੜੇ ਵੋਟਾਂ ਲੈ ਕੇ ਤੁਸੀਂ ਲੜ ਰਹੇ ਹੋ, ਮੇਨ ਮੁੱਦੇ ਕੀ ਰਹਿਣਗੇ ਤੁਹਾਡੇ ਟਰੱਕ ਆਪਰੇਟਰਾਂ ਲਈ ਤੇ ਲੋਕਾਂ ਦੇ ਹੱਕਾਂ ਦੇ ਮੰਗ?
ਪਹਿਲਾਂ ਤੇ ਸਰਕਾਰ ਤੋਂ ਕਾਲਾ ਕਾਨੂੰਨ ਵਾਪਸ ਕਰਾਉਣਾ, ਉਹ ਹਰਗਿਜ਼ ਕਰਾਉਣਾ ਹੀ ਕਰਾਉਣਾ ਆ। ਦੂਜਾ ਜਿਹੜਾ ਮੁੱਦਾ ਹੈ, ਪੰਜਾਬ ਸਰਕਾਰ ਨਾਲ ਸੱਤ ਅੱਠ ਮੰਗਾਂ ਸਾਡੀਆਂ, ਉਹ ਲਗਭਗ ਸਰਕਾਰ ਨਾਲ ਸਹਿਮਤੀ ਬਣ ਗਈ ਆ। ਸਰਕਾਰ ਕਰਨ ਨੂੰ ਤਿਆਰ ਆ। ਜੇ ਸਰਕਾਰ ਕਰਨ ਨੂੰ ਤਿਆਰ ਆ, ਅਸੀਂ ਸਰਕਾਰ ਦੀ ਜੈ ਜੈਕਾਰ ਕਰਾਵਾਂਗੇ। ਜੇ ਸਰਕਾਰ ਨੇ ਨਾ ਕੀਤੀਆਂ ਇਲੈਕਸ਼ਨ ਦੇ ਸਾਰਿਆਂ ਦੋਨਾਂ ਸਰਕਾਰਾਂ ਦੇ, ਜੇ ਨਾ ਕੀਤੀਆਂ, ਸੜਕਾਂ ਤੇ ਉਤਰਾਂਗੇ। ਪੰਜਾਬ ਦੇ ਟਰੱਕ ਆਪਰੇਟਰ ਦੱਸਾਂਗੇ ਐਸਾ ਸਰਕਾਰ ਨੂੰ, ਜੇ ਲੋਕਾਂ ਨੇ ਜਿਤਾਇਆ ਨਾ, ਬਾਨਵੇਂ ਜਿਤਾਏ ਆ, ਇਹ ਸਿਰਫ ਇਹ ਵੀ ਦੇਖ ਲੈਣ। ਮੈਂ ਸਿਰਫ ਇੱਕੋ ਗੱਲ ਕਹਿਣਾ, ਤੇਰਾਂ ਸੀਟਾਂ ਦੇ ਇਲੈਕਸ਼ਨ ਸਰਕਾਰ ਨੇ ਕੀਤਾ, ਹੁਣ ਵੀ ਤੁਹਾਡੇ ਭਾਵੇਂ ਮੈਨੂੰ ਕੋਲ ਗੁਜ਼ਾਰ ਕਹਿਣ, ਜੋ ਮਰਜ਼ੀ ਕਹਿਣ, ਮੈਨੂੰ ਨਹੀਂ ਪਤਾ। ਜਿਹੜੀ ਗੱਲ ਮੈਂ ਕਹਿਣੀ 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 ਆ। ਜਦ ਗੱਲ ਬਾਕੀ ਮੈਨੂੰ ਨਹੀਂ ਪਤਾ ਕਿਹਨੇ ਪ੍ਰਧਾਨ ਬਣਨਾ, ਕੀ ਬਣਨਾ, ਕੋਰ ਕਮੇਟੀ ਕਿਹੜੀ ਬਣਨੀ ਆ, ਪਰ ਮੇਰੀ ਸੋਚ ਆ ਬਾਰਾਂ ਜਗ੍ਹਾ ਸਰਕਾਰ ਨੇ ਕੰਮ ਕੀਤਾ, ਬਾਰਾਂ ਜਗ੍ਹਾ ਸਰਕਾਰ ਦੀ ਜੈ ਜੈ ਕਰਾਵਾਂਗੇ। ਜੇ ਚੰਨੀ ਸਾਹਿਬ ਨੇ ਇਲੈਕਸ਼ਨ ਲੜੀ, ਕਿਉਂਕਿ ਚੰਨੀ ਸਾਹਿਬ ਨੇ ਟਰੱਕ ਦੀਆਂ ਬਹਾਲ ਕੀਤੀਆਂ, ਉਹਦੀ ਜੈ ਜੈਕਾਰ ਕਰਾਵਾਂਗੇ ਤੇ ਪੰਜਾਬ ਦੇ ਵਿੱਚ ਕਰਾਵਾਂਗੇ। ਜੇ ਸਰਕਾਰ ਨਾ ਮੰਗ ਮੰਨੀ ਹੋਈ ਸਾਡੀ ਕੋਈ, ਤਾਂ ਸਰਕਾਰ ਦੇ ਉਲਟ ਚੱਲਾਂਗੇ। ਇਹ ਕੰਮ ਇਹਨੂੰ ਹਰਾਉਣ ਵਾਲਾ ਜਿਹੜਾ ਉਹਨੂੰ ਵੋਟ ਪਾਓ। ਧੰਨਵਾਦ।
ਅੱਜ ਭਵਾਨੀਗੜ੍ਹ ਟਰੱਕ ਯੂਨੀਅਨ ਇਸ ਮੁੱਦੇ ਨੂੰ ਲੈ ਕੇ ਪਹੁੰਚੇ ਹਾਂ ਵੀ ਜਿਹੜਾ ਵੀ ਸਾਡੇ ਪੰਜਾਬ ਟਰੱਕ ਆਪਰੇਟਰ ਯੂਨੀਅਨ ਦੀ ਚੋਣ ਹੈ, ਉਹਨੂੰ ਕਰਵਾਉਣ ਵਾਸਤੇ, ਜਿਹੜੇ ਕਿ ਅਸੀਂ ਵੀ ਵੀਹ ਪੱਚੀ ਸਾਲ ਤੋਂ ਤੁਰੇ ਹੋਏ ਹਾਂ ਇਸ ਸੰਸਥਾ ਦੇ ਵਿੱਚ, ਅੱਜ ਤੱਕ ਪੰਜਾਬ ਟਰੱਕ ਆਪਰੇਟਰ ਯੂਨੀਅਨ ਦੀ ਕਦੀ ਚੋਣ ਨਹੀਂ ਹੋਈ। ਅਸੀਂ ਇਸ ਕਰਕੇ ਜਿਹੜਾ ਪੱਖਪਾਤ ਜਾਂ ਕੋਈ ਪਾਰਟੀਬਾਜ਼ੀ ਤੋਂ ਉੱਚੇ ਉੱਠ ਕੇ ਅਸੀਂ ਚਾਹੁੰਦੇ ਹਾਂ ਵੀ ਪੰਜਾਬ ਦਾ ਸਮੁੱਚੇ ਟਰੱਕ ਆਪਰੇਟਰ, ਸਾਡੀਆਂ ਇੱਕ ਸੌ ਤੀਹ ਟਰੱਕ ਯੂਨੀਅਨਾਂ ਨੇ, ਸਾਰਿਆਂ ਨੂੰ ਇਕੱਠੇ ਹੋ ਕੇ ਵੋਟ ਦਾ ਅਧਿਕਾਰ ਦੇ ਕੇ ਤੇ ਇੱਕ ਪ੍ਰਧਾਨ ਹੈ ਜਿਹੜਾ ਨਿਰਪੱਖ, ਜਿਹਨੂੰ ਲੋਕ ਚਾਹੁੰਦੇ ਨੇ, ਉਹਨੂੰ ਇਕੱਲੇ ਨੂੰ ਪ੍ਰਧਾਨ ਬਣਾਇਆ ਜਾਵੇ। ਇਸ ਮੁੱਦੇ ਨੂੰ ਲੈ ਕੇ ਅਸੀਂ ਸਾਰੇ ਪੰਜਾਬ ਵਿੱਚ ਫਿਰ ਰਹੇ ਹਾਂ ਤੇ ਵੱਖ-ਵੱਖ ਅਖਬਾਰਾਂ 'ਚ ਵੀ ਤੇ ਹੋਰ ਵੀ ਜਿੱਥੇ ਵੀ ਸੁਨੇਹਾ ਲੱਗਦਾ ਸਾਰਿਆਂ ਨੂੰ ਲਾ ਰਹੇ ਹਾਂ ਵੀ ਇਹ ਪੱਚੀ ਜਨਵਰੀ ਦੀ ਤਰੀਕ ਮੋਗੇ ਇਲੈਕਸ਼ਨ ਦੀ ਦਿੱਤੀ ਗਈ ਹੈ। ਇਸ ਮੋਗੇ ਮੋਗੇ ਟਰੱਕ ਯੂਨੀਅਨ ਮੋਗੇ 'ਚ
ਟਰੱਕ ਮੋਗਾ।
ਕਿਹੜੇ ਕਿਹੜੇ ਗਾਈਡਸ?
ਉਹ ਜਿਹੜਾ ਵੀ ਹੈਗਾ, ਜਿਹਨੇ ਵੀ ਚੋਣ ਲੜਨੀ ਹੈ, ਇੱਕ ਟਰੱਕ ਯੂਨੀਅਨ ਦੀ ਇੱਕ ਵੋਟ ਹੈ। ਉਹ ਪ੍ਰਧਾਨ ਸਾਹਿਬਾਨ ਆਪ ਪਾ ਸਕਦੇ ਨੇ ਜਾਂ ਉਹ ਕਿਸੇ ਆਪਦੇ ਨੁਮਾਇੰਦੇ ਨੂੰ ਭੇਜ ਕੇ ਉਹ ਬੰਦ ਲਿਫਾਫੇ 'ਚ ਉਹ ਵੋਟ ਦਾ ਭੇਜ ਸਕਦੇ ਨੇ। ਕਿਸੇ ਵੀ ਉਹ ਜਿਹੜਾ ਵੀ ਹੈ, ਜਿੰਨੇ ਵੀ ਚੋਣ ਲੜਨੀ ਹੈ, ਅਸੀਂ ਇਸ ਸਬੰਧ ਵਿੱਚ ਫਿਰ ਰਹੇ ਹਾਂ ਵੀ ਜਿਹੜਾ ਵੀ ਚਾਹਵਾਨ ਹੈ ਉਹ ਸਾਰਿਆਂ ਨੂੰ ਅਧਿਕਾਰ ਹੈ, ਜਿਹਨੇ ਵੀ ਚੋਣ ਲੜਨੀ ਹੈ ਉੱਥੇ ਆਵੇ, ਆਪਦਾ ਨਾਂ ਦੇਵੇ, ਹਾਂਜੀ, ਤੇ ਉਹ ਜਿਹੜਾ ਵੀ ਉਹਦੇ ਵਿੱਚ ਸਭ ਤੋਂ ਵੱਧ ਵੋਟਾਂ ਲਏਗਾ ਉਹਨੂੰ ਅਸੀਂ ਪ੍ਰਧਾਨ ਬਣਾ।
ਮੇਨ ਮੁੱਦੇ ਕੀ ਰਹਿਣਗੇ ਜੀ ਟਰੱਕ ਯੂਨੀਅਨਾਂ ਦੇ ਇਸ ਵਾਰ? ਜਿਵੇਂ ਗੱਲਾਂ ਕਰੀਏ ਕਾਲੇ ਕਾਨੂੰਨਾਂ ਨੂੰ, ਖੇਤੀ ਕਾਨੂੰਨਾਂ ਵਾਂਗੂ ਟਰੱਕ ਯੂਨੀਅਨ ਕਾਨੂੰਨ ਥੋਪੇ ਗਏ ਨੇ।
ਲੱਗਦਾ ਤਾਂ ਜੀ ਜਿਹੜਾ ਕਾਲੇ ਕਾਨੂੰਨ ਨੇ ਉਹ ਜਿਹੜਾ ਸੈਂਟਰ ਸਰਕਾਰ ਨੇ ਸਾਡੇ ਤੇ ਲਾਏ ਨੇ ਬਹੁਤ ਗਲਤ ਨੇ, ਜਿਨ੍ਹਾਂ ਨੂੰ ਲੜਾਈ ਲੜਨ ਵਾਸਤੇ ਜਾਂ ਸਰਕਾਰ ਨਾਲ ਗੱਲਬਾਤ ਚਲਾਉਣ ਕਰਕੇ ਉਹ ਇਸੇ ਕਰਕੇ ਇਲੈਕਸ਼ਨ ਕਰਾ ਰਹੇ ਆ। ਕੋਈ ਇੱਕ ਪ੍ਰਧਾਨ ਹੋਵੇ ਜਿਹੜਾ ਉਹਨਾਂ ਨਾਲ ਗੱਲਬਾਤ ਬਹਿ ਕੇ ਕਰਕੇ ਉਹ ਆਪਦੀ ਕੋਰ ਕਮੇਟੀ ਬਣਾਵੇ ਪ੍ਰਧਾਨ, ਹੋਰ ਜਿਹੜੇ ਵੀ ਉਹਨਾਂ ਨੂੰ ਸਾਥੀਆਂ ਨੂੰ ਨਾਲ ਲੈ ਕੇ ਸਰਕਾਰ ਨਾਲ ਗੱਲ ਕਰਕੇ ਇਹਨਾਂ ਨੂੰ ਵਾਪਸ ਕਰਾਵੇ। ਜੇ ਨਹੀਂ ਵਾਪਸ ਕਰਾਉਂਦਾ ਤਾਂ ਅਸੀਂ ਸਾਰੇ ਪ੍ਰਧਾਨ ਦਾ ਸਾਥ ਦੇ ਕੇ ਅਸੀਂ ਇਹ ਲੜਾਈ ਸਰਕਾਰ ਨਾਲ ਅਖੀਰਲੇ ਦਮ ਤੱਕ ਲੜਾਂਗੇ, ਇਹਨਾਂ ਨੂੰ ਵਾਪਸ ਕਰਾ ਕੇ ਹੀ ਪਿੱਛੇ ਹਟ।
ਜੀ ਆਏ ਨੇ, ਟਰੱਕ ਯੂਨੀਅਨ ਦੀ ਚੋਣ ਹੋ ਰਹੀ ਹੈ, ਕੁਝ ਖੇਤੀ ਕ- ਆਪਣੇ ਜਿਹੜੇ ਕਾਨੂੰਨ ਆਏ ਨੇ ਉਹਨਾਂ ਬਾਰੇ ਵੀ ਕੁਝ ਕਹਿ ਰਹੇ ਨੇ, ਕਿਵੇਂ ਲੱਗਦਾ ਵੀ?
ਸਭ ਤੋਂ ਪਹਿਲਾਂ ਤਾਂ ਮੈਂ ਤੁਹਾਡੇ ਜਰੀਏ ਸਮੁੱਚੀ ਸੰਗਤ ਨੂੰ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਜਿਹੜੇ ਸ੍ਰੀ ਹੈਪੀ ਸੰਧੂ ਜੀ, ਗੁਰਬਚਨ ਸਿੰਘ ਵਿਰਕ ਜੀ, ਇਹਨਾਂ ਦੇ ਹੋਰ ਸਾਥੀ ਟਰੱਕ ਯੂਨੀਅਨ ਭਵਾਨੀਗੜ੍ਹ ਵਿੱਚ ਆਏ ਨੇ, ਪਹਿਲਾਂ ਤਾਂ ਇਹਨਾਂ ਨੂੰ ਇਸ ਗੱਲ ਦੀ ਬ- ਬਹੁਤ ਵਧਾਈ ਵੀ ਤਕਰੀਬਨ ਪਹਿਲੀ ਵਾਰ ਟਰੱਕ ਯੂਨੀਅਨ ਪੰਜਾਬ ਦੀ ਜਿਹੜੀ ਇਲੈਕਸ਼ਨ ਦਾ ਇਹਨਾਂ ਨੇ ਬੀੜਾ ਚੁੱਕਿਆ। ਇਹ ਬਹੁਤ ਬਹੁਤ ਵਧਾਈ ਔਰ ਪਰਮਾਤਮਾ ਕਰੇ ਇਹ ਇਲੈਕਸ਼ਨ 'ਚ ਅਸੀਂ ਇਸ ਨੂੰ ਪੂਰੀ ਤਰ੍ਹਾਂ ਕਾਮਯਾਬ ਹੋਈਏ, ਅਸੀਂ ਇੱਕ ਪ੍ਰਧਾਨ ਬਣਾ ਸਕੀਏ ਤਾਂ ਜੋ ਅਸੀਂ ਜਿਹੜੇ ਟਰੱਕ ਯੂਨੀਅਨਾਂ ਦੀ ਹਰੇਕ ਆ ਕੇ ਐਮਐਲਏ ਜਾਂ ਕੋਈ ਪੰਜਾਬ ਸਰਕਾਰ ਕਿਸੇ ਤਰ੍ਹਾਂ ਵੀ ਪਿਛਲੇ ਸਮੇਂ ਤੋਂ ਵੀ ਸਰਕਾਰਾਂ ਟਰੱਕ ਯੂਨੀਅਨ ਨੂੰ ਇੱਕ ਗੁੰਡਾਗਰਦੀ ਕਹਿੰਦੇ ਨੇ, ਉਹਨੂੰ ਅਸੀਂ ਆਪਦਾ ਸਹੀ ਤਰੀਕੇ ਪੇਸ਼ ਕਰਕੇ ਆਪਦੀ ਜਿਹੜੀ ਸਥਿਤੀ ਸਾਫ਼ ਕਰ ਸਕੀਏ। ਉਦੋਂ ਬਾਅਦ ਗੱਲ ਇਹ ਹੈ ਵੀ ਪੰਜਾਬ ਸਰਕਾਰ ਨੇ ਜਿਹੜਾ ਪਿਛਲੇ ਸਮੇਂ, ਕਿਉਂਕਿ ਸਾਡੇ ਮੋਹਾਲੀ ਧਰਨਾ ਲੱਗਿਆ ਸੀ ਜਿਹੜੀ ਯੂਨੀਅਨ ਵੱਲੋਂ, ਉੱਥੇ ਕ- ਮੁੱਖ ਮੰਤਰੀ ਭਗਵੰਤ ਮਾਨ ਜੀ, ਕੇਜਰੀਵਾਲ ਜੀ, ਹੋਰ ਵੀ ਸਰਦਾਰ ਸੁਖਦੇਵ ਸਿੰਘ ਢੀਂਡਸਾ ਜੀ ਨਾਲ ਮੈਂ ਵੀ ਗਿਆ ਸੀਗਾ। ਲੇਕਿਨ ਸਾਰੇ ਲੀਡਰਾਂ ਨੇ ਉੱਥੇ ਆ ਕੇ ਮੁੱਖ ਮੰਤਰੀ ਜੀ ਨੇ ਉਹ ਐ ਚਟਕਾਰੀਆਂ ਮਾਰਦਾ ਵੀ ਛੁੱਟੀਆਂ ਦਾ, ਕਹਿੰਦਾ ਮੰਗਾਂ ਹੀ ਕੁਛ ਨਹੀਂ, ਮੰਗਾਂ ਮੰਨਤੀਆਂ। ਲੇਕਿਨ ਆਉਣ ਸਾਰ ਸਾਰਾ ਤੋਂ ਬੈਠੇ ਬੈਠੇ ਸਾਰ ਗੱਲ ਉਹਨੇ ਕੀਤੀ ਕੈਪਟਨ ਸਾਹਿਬ ਨਾਲ, ਪਤਾ ਨਹੀਂ ਉਹਦੀ ਪੁਰਾਣੀ ਆੜੀ ਸੀ, ਕੈਪਟਨ ਸਾਹਿਬ ਦੀ ਗੱਲ ਤੇ ਮੋਹਰ ਲਾਤੀ ਵੀ ਅੱਜ ਤੋਂ ਬਾਅਦ ਟਰੱਕ ਯੂਨੀਅਨ ਨਾ ਭੰਗ। ਇਸ ਕਰਕੇ ਉਹਨਾਂ ਨੇ ਸਾਨੂੰ ਜਿਹੜੀ ਸਾਡਾ ਜਿਹੜਾ ਖਲਾਅ ਜ਼ਿਆਦਾ ਪੈਦਾ ਉਸ ਤੋਂ ਬਾਅਦ ਫੇਰ ਹੋ ਗਿਆ, ਕਿਉਂਕਿ ਟਰੱਕ ਯੂਨੀਅਨ ਭੰਗ ਨਾ ਉਹਨਾਂ ਨੇ ਪਹਿਲਾਂ ਬਣਾਈ ਨਾ ਉਹ ਭੰਗ ਕਰ ਸਕਦੇ ਨੇ। ਟਰੱਕ ਯੂਨੀਅਨ ਆਪਦੇ ਤੌਰ ਤੇ ਭਾਈਚਾਰੇ ਨਾਲ ਕੰਮ ਕਰਦੀਆਂ ਨੇ। ਲੇਕਿਨ ਸਾਡਾ ਜਦੋਂ ਇਹ ਸਰਕਾਰ ਇਹ ਜਿਹਾ ਕਰਦੇ, ਸਾਡਾ ਵਪਾਰੀ ਨਾਲ ਜਿਹੜਾ ਥੋੜਾ ਜਿਹਾ ਪਾੜਾ ਵੱਜ ਜਾਂਦਾ। ਵਪਾਰੀ ਕੁਛ ਵਪਾਰੀ ਤਬਕੇ 'ਚ ਵੀ ਹੁੰਦੇ ਨੇ, ਸਾਡੇ 'ਚ ਵੀ ਹੁੰਦੇ ਨੇ, ਉਹ ਗੱਲਾਂ ਨਾਲ ਸਾਡਾ ਜਿਹੜਾ ਖਲਾਅ ਪੈਦਾ ਹੁੰਦਾ, ਸਾਡੇ ਝਗੜੇ ਹੁੰਦੇ ਨੇ। ਇਸ ਕਰਕੇ ਸਰਕਾਰਾਂ ਦੇ ਕੰਮ ਹੁੰਦੇ ਨੇ, ਸਰਕਾਰਾਂ ਹਮੇਸ਼ਾ ਹੇਠਲੇ ਲੋਕਾਂ ਨੂੰ ਲੜਾ ਕੇ ਰੱਖਣਾ ਚਾਹੁੰਦੇ ਨੇ। ਉਹਨਾਂ ਨੇ ਇਸ ਕਰਕੇ ਟਰੱਕ ਯੂਨੀਅਨਾਂ ਭੰਗ ਦਾ ਕਰਿਆ। ਪਰ ਆਮ ਘਰ ਦਾ ਮੁੰਡਾ ਹੋ ਕੇ ਵੱਡੇ ਵੱਡੇ ਬਿਜ਼ਨਸਮੈਨਾਂ ਦੀਆਂ ਗੱਲਾਂ ਲੱਗ ਗਿਆ ਕਰਨ, ਪੁਰਾਣੀਆਂ ਫੈਕਟਰੀਆਂ ਨੂੰ ਤੰਗ ਕਰ ਲਿਆ। ਅਸੀਂ ਕਹਿੰਦੇ ਵੀ ਜੇ ਕੋਈ ਟਰੱਕ ਯੂਨੀਅਨ ਜਾਂ ਕੋਈ ਇੱਕ ਪ੍ਰਧਾਨ ਇੱਕ ਬੰਦਾ ਤੰਗ ਕਰਦਾ, ਉਹ ਤੇ ਫੜ ਕੇ ਪਰਚਾ ਦਿਓ। ਜੇ ਕੋਈ ਇੱਕ ਟਰੱਕ ਯੂਨੀਅਨ ਤੰਗ ਕਰਦੇ, ਉਹਨੂੰ ਟਰੱਕ ਯੂਨੀਅਨ ਲੋਕ ਲਾ ਦਿਓ, ਐਸਡੀਐਮ ਨੂੰ ਬਿਠਾ ਦਿਓ ਉੱਥੇ। ਪਰ ਘੱਟੋ ਘੱਟ ਪੂਰੇ ਸਾਰੇ ਪਰਿਵਾਰਾਂ ਦੇ ਤਾਂ ਨਹੀਂ। ਇੱਕ ਜਿਹੜੀ ਆਪਣੀ ਟਰੱਕ ਯੂਨੀਅਨ ਤੇ ਆਪਣੇ ਤੇਈ ਸੌ ਗੱਡੀ ਹੈ, ਤੁਸੀਂ ਦੇਖ ਲਓ ਤੇਈ ਸੌ ਨਾਲ ਤਿੰਨ ਤਿੰਨ ਪਰਿਵਾਰ ਪਲਦੇ ਨੇ। ਉਹ ਗੱਡੀਆਂ ਦਾ ਕੀ, ਆਪਰੇਟਰਾਂ ਦਾ ਕੀ ਨੁਕਸਾਨ ਹੈ ਜੇ ਕਿਸੇ ਮੇਰੇ ਵਰਗੇ ਪ੍ਰਧਾਨ ਨੇ ਉਰੇ ਧੱਕਾ ਕਰ ਲਿਆ? ਮੇਰੇ ਵਰਗਾ ਪ੍ਰਧਾਨ ਧੱਕਾ ਕਰ ਦੋ ਤੇ ਫੜ ਕੇ ਪਰਚਾ ਦੇ ਕੇ ਨਵਾਂ ਪ੍ਰਧਾਨ ਬਣਾ ਦਿਓ। ਸਰਕਾਰਾਂ ਹੀ ਬਣਾਉਂਦੀਆਂ ਨੇ, ਇਲੈਕਸ਼ਨ ਤਾਂ ਹੋ ਹੀ ਨਹੀਂ ਰਹੀ। ਪਰ ਇਸ ਕਰਕੇ ਜਿਹੜਾ ਸਾਡਾ ਪੰਜਾਬ ਦੀ ਸਥਿਤੀ ਹੈ, ਸਭ ਤੋਂ ਵੱਡਾ ਜੇ ਸੇਵਾ ਦਾ ਧੰਦਾ ਕਿਸਾਨਾਂ ਤੋਂ ਬਾਅਦ ਤਾਂ ਟਰਾਂਸਪੋਰਟ ਦਾ ਧੰਦਾ ਸੇਵਾ ਦਾ। ਦੂਜੀ ਇਹੀ ਗੱਲ ਆ, ਪ੍ਰਧਾਨ ਜੀ ਹੁਰੇ ਨੇ, ਵਿਰਕ ਸਾਹਿਬ ਹੋਰਾਂ ਨੇ ਕਾਲੇ ਕਾਨੂੰਨਾਂ ਦੀ ਗੱਲ ਕੀਤੀ ਹੈ। ਇਹ ਦੇਖੋ, ਨਾ ਤਾਂ ਮੁੱਦਾ ਇਕੱਲੇ ਸਾਡੇ ਪੰਜਾਬ ਦਾ, ਪੂਰੇ ਦੇਸ਼ ਦਾ ਮੁੱਦਾ ਹੈ। ਮੈਂ ਪਹਿਲਾਂ ਵੀ ਇੱਕ ਦਿਨ ਬੀਜੇਪੀ ਦੀ ਮੀਟਿੰਗ 'ਚ ਕਿਹਾ ਵੀ ਜਿਹੜਾ ਕਿਸਾਨਾਂ ਦਾ ਮੁੱਦਾ ਸੀ ਉਹ ਸਾਡੇ ਦੋ ਸਟੇਟਾਂ ਨਾਲ ਸੰਬੰਧਿਤ ਸੀ ਜ਼ਿਆਦੇ ਤੌਰ ਤੇ, ਪੰਜਾਬ ਤੇ ਹਰਿਆਣਾ ਨਾਲ, ਇਹ ਪੂਰੇ ਦੇਸ਼ ਨਾਲ ਸੰਬੰਧਿਤ ਹੈ। ਇਸ ਕਰਕੇ ਮੈਂ ਪਹਿਲਾਂ ਵੀ ਆਵਾਜ਼ ਉਠਾਈ, ਹਰੇਕ ਮੀਟਿੰਗ 'ਚ ਉਠਾਉਣਾ, ਮੈਂ ਹੁਣ ਵੀ ਬੇਨਤੀ ਕਰਦਾ ਉਹਨਾਂ ਨੂੰ, ਪਹਿਲਾਂ ਜਾਖੜ ਸਾਹਿਬ ਨੂੰ ਮਿਲ ਕੇ ਇਹ ਵੀ ਬੇਨਤੀ ਕਰਦਾ ਵੀ ਸਾਡੀ ਜਿਹੜੀ ਮੀਟਿੰਗ ਉੱਪਰਲੇ ਲੀਡਰਾਂ ਨਾਲ, ਉੱਪਰਲੀ ਹਾਈ ਕਮਾਂਡ ਨਾਲ ਰਖਾ ਕੇ ਇਸ ਦਾ ਜਿਹੜਾ ਹੱਲ ਕੀਤਾ ਜਾਵੇ, ਇਹ ਤਾਂ ਜੋ ਕੱਲਾ ਪੂਰਾ ਦੇਸ਼ 'ਚ ਖਲਾਅ ਪੈਦਾ ਹੋਇਆ ਹੈ। ਹਰ ਇੱਕ ਡਰਾਈਵਰ ਹੈ, ਕੰਡਕਟਰ ਹੈ, ਉਹ ਚਾਹੇ ਕਾਸੇ ਦਾ ਵੀ ਡਰਾਈਵਰ ਹੈ, ਇਕੱਲੇ ਟਰੱਕ ਦਾ ਥੋੜਾ, ਬੱਸਾਂ ਦਾ, ਟੈਂਕਰਾਂ ਦਾ, ਹੋਰ ਸਕੂਟਰਾਂ ਦਾ, ਕਾਰਾਂ ਦਾ। ਤੁਸੀਂ ਕਾਰ ਚਲਾਈ ਜਾਂਦੇ, ਤੁਹਾਡੀ ਕਾਰ ਦਾ ਵੀ ਹੋ ਸਕਦਾ, ਤੁਹਾਨੂੰ ਵੀ ਉੱਥੇ ਮਾਹੌਲ ਦੇ ਕੇ ਭੱਜਣਾ ਪਊਗਾ। ਜੇ ਨਹੀਂ ਭੱਜਦੇ ਤਾਂ ਸਾਨੂੰ ਮਾਰਦੇ ਨੇ। ਦੂਜੀ ਗੱਲ ਅਸੀਂ ਕਹਿੰਦੇ ਉਹ ਸਰਕਾਰ ਨੂੰ, ਸਰਕਾਰ ਇਦਾਂ ਦਾ ਕਰਨਾ ਚਾਹੁੰਦੀ ਹੈ ਵੀ ਐਕਸੀਡੈਂਟ ਵੱਧ ਰਹੇ ਨੇ, ਤਰ੍ਹਾਂ ਤਰ੍ਹਾਂ ਥਾਂ ਥਾਂ ਇੱਥੇ ਸਾਡੇ ਕੱਟ ਬਣਾਏ ਹੋਏ ਨੇ। ਇੱਕ ਪੰਪ ਨੂੰ ਫਾਇਦਾ ਦੇਣ ਵਾਸਤੇ ਉੱਥੇ ਕੱਟ ਬਣਾ ਦਿਓ ਜੀ, ਕਿਸੇ ਢਾਬੇ ਨੂੰ ਫਾਇਦਾ ਬਣਾ ਦਿਓ, ਇਹ ਕੱਟ ਬਣੇ ਪਏ ਨੇ। ਇੱਕ ਚਾਲੀ ਫੁੱਟ ਦਾ ਟਰਾਲਾ ਆ ਰਿਹਾ ਆਪਦਾ ਆਪਦੀ ਸਪੀਡ ਤੇ, ਉਧਰੋਂ ਇੱਕ ਕੱਟ ਤੋਂ ਸਾਹਮਣੇ ਮੋਟਰਸਾਈਕਲ ਹੈ, ਕਿਵੇਂ ਰੋਕੂਗਾ? ਜੇ ਰੋਕਦਾ ਆਪ ਪਲਟਦਾ, ਮਗਰੋਂ ਲੱਗਦਾ, ਉਹਦੇ ਥੱਲੇ ਆ, ਉਹਦੇ ਟਰੱਕ ਆਪਰੇਟਰ ਦਾ ਕੀ ਕਸੂਰ ਹੈ, ਕਿਸੇ ਡਰਾਈਵਰ ਦਾ ਕੀ ਕਸੂਰ ਹੈ? ਅਸੀਂ ਸਰਕਾਰ ਨੂੰ ਮੈਂ ਤੁਹਾਡੇ ਜਰੀਏ ਵੀ ਬੇਨਤੀ ਕਰਦਾ, ਮੈਂ ਸਾਡੇ ਲੀਡਰਸ਼ਿਪ ਦੇ ਵੀ ਜਰੀਏ ਵੀ ਬੇਨਤੀ ਕਰਾਂ, ਪੰਜਾਬ ਟਰਾਂਸਪੋਰਟ ਸੈੱਲ ਦਾ ਕਨਵੀਨਰ ਹੋਣ ਕਰਕੇ ਮੈਂ ਬੇਨਤੀ ਕਰਦਾ ਵੀ ਇਹ ਜਿਹੜੇ ਕਾਨੂੰਨ ਨੇ ਮੁੜ ਵਿਚਾਰੇ ਜਾਣ। ਫਿਰ ਵੀ ਅਸੀਂ ਬੇਨਤੀ, ਮੈਂ ਇਹਨਾਂ ਨੂੰ ਵਿਸ਼ਵਾਸ ਦਿੰਦਾ, ਮੈਂ ਪੂਰਾ ਬਾਹ ਲਾਉਂਗਾ ਆਪਦੇ ਵੱਲੋਂ ਵੀ ਹਰ ਇੱਕ ਲੀਡਰ ਨੂੰ, ਹਰ ਇੱਕ ਆਗੂ ਨੂੰ ਬੇਨਤੀ ਕਰੂੰਗਾ ਵੀ ਇਸ ਗੱਲ ਤੇ ਮੁੜ ਵਿਚਾਰ ਕੀਤਾ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਪ੍ਰਧਾਨ ਜੀ ਆਏ ਨੇ, ਇਲੈਕਸ਼ਨ ਹੋਣ ਜਾ ਰਹੀ ਹੈ ਪੱਚੀ ਜਨਵਰੀ ਨੂੰ, ਕੀ ਕਹੋਗੇ?
ਪ੍ਰਧਾਨ ਜੀ ਦੇ ਬਹੁਤ ਧੰਨਵਾਦੀ ਹਾਂ, ਸਾਡੀ ਯੂਨੀਅਨ ਚ ਆਏ ਤੇ ਸਾਨੂੰ ਇਲੈਕਸ਼ਨਾਂ ਬਾਰੇ ਦੱਸਿਆ। ਪਹਿਲੀ ਵਾਰ ਹੀ ਇਲੈਕਸ਼ਨ ਹੋਣ ਜਾ ਰਹੀ ਹੈ ਸਾਡੀ ਟਰੱਕ ਯੂਨੀਅਨ ਦੀ, ਇਸ ਲਈ ਵੀ ਹੈਪੀ ਸੰਧੂ ਜੀ ਨੂੰ ਮੈਂ ਮੁਬਾਰਕ ਦੇ ਰਿਹਾ ਕਿ ਪ੍ਰਧਾਨ ਜੀ ਨੇ ਇਹ ਬੀੜਾ ਚੁੱਕਿਆ ਵੀ ਇਲੈਕਸ਼ਨ ਕਰਾ ਕੇ ਨਵਾਂ ਪ੍ਰਧਾਨ ਬਣਾਇਆ ਜਾਵੇ ਤੇ ਉਸ ਤੋਂ ਬਾਅਦ ਅਸੀਂ ਸਾਰੇ ਇਕਮੁੱਠ ਹੋ ਕੇ ਜੋ ਵੀ ਸਾਡੇ ਸੰਘਰਸ਼ ਨੇ, ਅਸੀਂ ਉਹਨਾਂ ਨੂੰ ਚੰਗੀ ਤਰ੍ਹਾਂ ਲੜਾਈ ਲੜ ਸਕੀਏ।
ਅਹ ਕਿਵੇਂ ਦੇਖਦੇ ਹੋ ਚੋਣਾਂ ਨਾਲ ਜੇ ਸਰਬਸੰਮਤੀ ਨਾਲ ਹੁੰਦਾ ਵੀ ਉਹਦਾ ਫਾਇਦਾ ਨਹੀਂ ਜਾਂ ਚੋਣਾਂ ਹੋਣੇ ਜ਼ਿਆਦਾ ਜ਼ਰੂਰੀ ਹੈ?
ਇਹ ਚੋਣਾਂ ਇੱਕ ਵਾਰ ਹੋ ਜਾਣ ਤਾਂ ਸਾਰੀ ਯੂਨੀਅਨਾਂ ਨੂੰ ਪਤਾ ਲੱਗ ਜੂਗਾ ਵੀ ਕਿਸ ਬੰਦੇ ਨਾਲ ਕੌਣ ਕਿੰਨੀ ਹੈ ਬੰਦੇ ਨੇ, ਤੇ ਉਸ ਦੇ ਮਗਰ ਫਿਰ ਅਸੀਂ ਸਾਰੇ ਚੱਲ ਕੇ ਅਸੀਂ ਆਪਣੇ ਜੋ ਲੜਾਈਆਂ ਨੇ, ਜੋ ਸਾਡੀਆਂ ਸੰਘਰਸ਼ ਨੇ, ਉਹ ਸਾਡੇ ਚੰਗੀ ਤਰ੍ਹਾਂ ਵਿੱਢੇ ਜਾ ਸਕਣਗੇ।
ਤੁਸੀਂ ਕਿਵੇਂ ਦੇਖਦੇ ਹੋ, ਜਿਵੇਂ ਦੇਖਦੇ ਵੀ ਮੌਕੇ ਦੀ ਸਰਕਾਰਾਂ ਦੇ ਪ੍ਰਧਾਨ ਬਣਦੇ ਨੇ, ਉਹਨਾਂ ਨੂੰ ਦਬਾਇਆ ਜਾਂਦਾ, ਫਿਰ ਉਹਨਾਂ ਤੋਂ ਕੰਮ ਧੱਕੇ ਨਾਲ ਲਏ ਵੀ ਜਾਂਦੇ ਨੇ, ਕਿਵੇਂ ਲੱਗਦਾ ਜਿਵੇਂ ਆਪਾਂ ਪਿੱਛੇ ਹੀ ਦੇਖਿਆ?
ਇਸੇ ਕਰਕੇ ਜੀ ਸਾਡੀਆਂ ਤਿੰਨ ਚਾਰ ਜਥੇਬੰਦੀਆਂ ਬਣੀਆਂ ਹੋਈਆਂ ਨੇ। ਅਸੀਂ ਚਾਹੁੰਦੇ ਹਾਂ ਵੀ ਸਾਰੇ ਪੰਜਾਬ ਦੀ ਸਾਡੀ ਇੱਕ ਜਥੇਬੰਦੀ ਹੋਵੇ, ਇੱਕ ਪ੍ਰਧਾਨ ਹੋਵੇ, ਉਹਦੇ ਨਾਲ ਸਾਡੀ ਕੋਰ ਕਮੇਟੀ ਚੁਣੀ ਜਾਵੇ, ਨਾਲ ਉਹਦੇ ਕਮੇਟੀ ਚੁਣੀ ਜਾਊ ਪੂਰੀ ਬਕਾਇਦਾ, ਉਸ ਦੇ ਅੰਡਰ ਅਸੀਂ ਸਾਰੇ ਕੰਮ ਕਰਾਂਗੇ। ਚਲੋ ਸਰਕਾਰਾਂ ਨਾਲ ਸਾਨੂੰ ਚੱਲਣਾ ਪੈਂਦਾ, ਸਰਕਾਰਾਂ ਪ੍ਰਧਾਨ ਬਣਾਉਣ ਵੀ ਲੱਗ ਗਈਆਂ ਸਾਡੇ ਤੇ। ਦੋ ਹਜ਼ਾਰ ਸਤਾਰਾਂ ਚ ਭਵਾਨੀਗੜ੍ਹ ਟਰੱਕ ਯੂਨੀਅਨ ਚ ਚੋਣ ਹੋਈ ਸੀ, ਉਸ ਚ ਮੈਂ ਪ੍ਰਧਾਨ ਚੁਣਿਆ ਗਿਆ ਸੀਗਾ। ਉਸ ਤੋਂ ਬਾਅਦ ਸਾਡੇ ਭਵਾਨੀਗੜ੍ਹ ਟਰੱਕ ਯੂਨੀਅਨ ਦੀ ਚੋਣ ਨਹੀਂ ਹੋਈ। ਹੁਣ ਵੀ ਸਰਕਾਰਾਂ ਹੀ ਆਪਣੇ ਨੁਮਾਇੰਦੇ ਭੇਜ ਰਹੀਆਂ ਨੇ, ਅਸੀਂ ਸਰਕਾਰਾਂ ਦੇ ਨਾਲ ਚੱਲਦੇ ਆ ਰਹੇ ਹਾਂ ਤੇ ਕੋਸ਼ਿਸ਼ ਕਰਾਂਗੇ ਸਰਕਾਰ ਵੀ ਸਾਡੇ ਨਾਲ ਚੱਲਣ।